ਦੋਸਤੋ, ਅੱਜ ਪੰਜਾਬ ਦੇ ਵਿੱਚ ਇੱਕ ਪਾਸੇ ਚੋਣਾਂ ਦਾ ਮਾਹੌਲ ਹੈ, ਲੋਕ ਫਟਾਫਟ ਵੋਟਾਂ ਦੇ ਵਿੱਚ ਰੁ- ਰੁੱਝੇ ਹੋਏ ਨੇ, ਉਲਝੇ ਹੋਏ ਨੇ, ਤੇ ਦੂਸਰੇ ਪਾਸੇ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ, ਮੋਰਚਾ ਜੰਮਿਆ ਹੋਇਆ ਹੈ। ਔਰ ਜਿਹੜੇ ਲੋਕ ਜ਼ਮੀਰ ਵਾਲੇ ਨੇ, ਜਿਹੜੇ ਲੋਕ ਲੜਾਈ ਲੜਨ ਵਾਲੇ ਨੇ, ਜਿਹੜੇ ਲੋਕ ਸੰਘਰਸ਼ੀਲ ਨੇ, ਉਹ ਮੰਨਦੇ ਨੇ, ਉਹ ਸਮਝਦੇ ਨੇ ਕਿ ਇਹਨਾਂ ਵੋਟਾਂ ਵਾਟਾਂ ਦੇ ਵਿੱਚ ਕੁਝ ਨਹੀਂ ਕੱਢਣ ਨੂੰ ਪਾਉਣ ਨੂੰ ਪਿਆ। ਉਹਨਾਂ ਨੂੰ ਇੰਨੇ ਐਕਸਪੀਰੀਅੰਸ ਕਰ ਲਿਆ ਕਿ ਪਿੱਛੇ ਇਹਨਾਂ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਜਦੋਂ ਪੰਜਾਬ ਤੇ ਹਰਿਆਣਾ ਤੇ ਇਲਾ- ਯੂਪੀ ਦੇ ਕੁਝ ਖੇਤਰ ਨੇ ਡਟ ਕੇ ਮੈਦਾਨ ਦੇ ਵਿੱਚ ਆ ਕੇ ਲੜਾਈ ਲੜੀ, ਦਿੱਲੀ ਨੂੰ ਘੇਰਿਆ, ਤਾਂ ਇੰਨੇ ਖੇਤਰ ਦੇ ਲੋਕਾਂ ਨੇ ਉਸੇ ਹੀ ਉਸੇ ਹੀ ਲੋਕ ਸਭਾ ਨੂੰ ਪੁੱਠਾ ਗੇੜਾ ਦੇ ਕੇ ਮਜਬੂਰ ਕਰ ਲਿਆ ਕਾਨੂੰਨ ਵਾਪਸ ਲੈਣ ਲਈ। ਔਰ ਇਹ ਸਮਝ ਆ ਸਾਰੇ ਲੋਕਾਂ ਦੀ ਬਣ ਚੁੱਕੀ ਆ। ਔਰ ਅੱਜ ਇੱਥੇ ਦੁੱਧ ਦੀ ਸੇਵਾ ਲੈ ਕੇ ਚੱਲਦੇ ਮੋਰਚੇ ਦੇ ਵਿੱਚ ਸਾਡੀ ਬੀਕੇਈ ਲਖਵਿੰਦਰ ਔਲਖ ਦੀ ਜਥੇਬੰਦੀ ਔਰ ਉੱਥੋਂ ਦੇ ਮਹਾਂਪੁਰਸ਼ਾਂ ਬਾਬਾ ਜੀਆਂ ਦੀ ਰਹਿਨੁਮਾਈ ਦੇ ਹੇਠ, ਉਹਨਾਂ ਦੇ ਸਹਿਯੋਗ ਦੇ ਨਾਲ ਦੁੱਧ ਦੀ ਸੇਵਾ ਕੀਤੀ ਆ। ਆਹ ਦੁੱਧ ਉਧਰੋਂ ਆਇਆ ਹੈ ਔਰ ਇਹ ਲਗਾਤਾਰ ਪਿੱਛੇ ਤੋਂ ਲੈ ਕੇ ਮੋਰਚੇ ਦੇ ਵਿੱਚ ਸਾਰੇ 'ਚ ਇਹ ਦੁੱਧ ਵਰਤਾਇਆ ਜਾਣਾ ਹੈ। ਔਰ ਮੈਂ ਫਿਰ ਲਾਸਟ ਦੇ ਵਿੱਚ ਕਹਿ ਦਿਆਂ ਕਿ ਅਸੀਂ ਭਾਵੇਂ ਪੰਜਾਬ ਦੇ ਵਿੱਚ ਅੱਜ ਚੋਣਾਂ ਦਾ ਮਾਹੌਲ ਹੈ, ਲੋਕ ਲੋਕ ਵੋਟਾਂ ਦੇ ਵਿੱਚ ਰੁੱਝੇ ਹੋਏ ਨੇ, ਲੇਕਿਨ ਅੰਦੋਲਨਕਾਰੀ ਅੰਦੋਲਨ ਦੇ ਰਾਹਾਂ ਤੇ ਚੱਲ ਰਹੇ ਨੇ। ਆ ਮੇਰੇ ਨਾਲ ਜਿਹੜੇ ਅਸੀਂ ਇੱਥੇ ਖੜੇ ਆ, ਸਾਡੇ ਕਾਕਾ ਸਿੰਘ ਜੀ ਕੋਟੜਾ ਇੱਧਰ ਖੜੇ ਨੇ, ਸਾਡੇ ਬਲਦੇਵ ਸਿੰਘ ਸੰਦੋਹਾ ਜ਼ਿਲ੍ਹੇ ਦੇ ਪ੍ਰਧਾਨ ਖੜੇ ਨੇ, ਇਧਰਲੇ ਪਾਸੇ ਨਸੀਬ ਸਿੰਘ ਜੀ ਖੜੇ ਨੇ। ਮੈਂ ਤੁਹਾਡੇ ਸਾਹਮਣੇ ਖੜਾ ਦੱਸ ਰਿਹਾ, ਸਾਨੂੰ ਯਕੀਨ ਹੈ ਕਿ ਜਿਹੜੀ ਵੋਟ ਦੀ ਰਾਜਨੀਤੀ ਹੈ, ਇਹਦੇ ਵਿੱਚੋਂ ਕੁਝ ਨਿਕਲਣ ਵਾਲਾ ਨਹੀਂ ਹੈ। ਜਿੰਨੇ ਵੀ ਆ ਰਹੇ ਨੇ ਜਾਂ ਜਾ ਰਹੇ ਨੇ, ਸਾਰਿਆਂ ਦਾ ਜੇਕਰ ਇਤਿਹਾਸ ਦੇਖੀਏ ਤਾਂ ਉਹ ਸਪਸ਼ਟ ਆ, ਉਹ ਦੱਸਦਾ ਹੈ ਕਿ ਦੇਸ਼ ਦਾ ਬੇੜਾ ਡੁੱਬਣ ਦੇ ਵਿੱਚ ਇਹਨਾਂ ਦੀ ਕਿਸੇ ਦੀ ਕੋਈ ਕਸਰ ਨਹੀਂ ਛੱਡੀ। ਜਿਸ ਵੇਲੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਗੈਟ ਸਮਝੌਤੇ ਤੇ ਸਾਈਨ ਕੀਤੇ, ਜਿਹੜਾ ਗੈਟ ਸਮਝੌਤਾ ਅੱਜ ਪੂਰੇ ਭਾਰਤ ਨੂੰ ਨਿਗਲ ਰਿਹਾ ਹੈ, ਪੂਰੇ ਭਾਰਤ ਨੂੰ W T O ਦੀਆਂ ਨੀਤੀਆਂ ਦੇ ਤਹਿਤ ਵਰਲਡ ਬੈਂਕ ਦੀ ਦੀ ਦੇ ਜਬਾੜਿਆਂ ਦੇ ਵਿੱਚ ਸਿੱਟ ਰਿਹਾ ਹੈ, ਉਸ W T O ਦੀ ਸ਼ੁਰੂਆਤ ਕਰਨ ਵਾਲਾ ਕੌਣ ਹੈ? ਉਸ ਵੇਲੇ ਦੀ ਸਰਕਾਰ ਤੇ ਝਾਤੀ ਮਾਰੀ ਜਾ ਸਕਦੀ ਹੈ। ਅੱਜ ਜਿਹੜੀਆਂ ਸਰਕਾਰਾਂ ਜਿਨ੍ਹਾਂ ਨੇ ਸਾਡੇ ਤੇ ਉਹਦੇ ਰੋਸ਼ਨੀ 'ਚ ਕੰਮ ਕਰਦਿਆਂ ਇੱਥੇ ਵੀਹ ਵੀਹ ਹਜ਼ਾਰ ਏਕੜ ਦੇ, ਤੀਹ ਤੀਹ ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨ ਦੀ ਗੱਲ ਕੀਤੀ, ਉਹ ਸਪਸ਼ਟ ਹੈ, ਉਹ ਵੀ ਧਿਰਾਂ ਬੈਠੀਆਂ ਨੇ। ਅੱਜ ਉਹ ਸਾਰੇ ਜਾਣੇ ਜ਼ੋਰ ਲਾਈ ਫਿਰਦੇ ਨੇ ਵੋਟਾਂ ਦੇ ਲਈ, ਸਾਨੂੰ ਵੋਟਾਂ ਦਿਓ। ਕਹਿੰਦਾ ਨਹੀਂ ਉਹ ਮਾੜਾ ਮੈਂ ਚੰਗਾ ਹੈ, ਇਧਰਲਾ ਕਹਿੰਦਾ ਨਹੀਂ ਉਹ ਮਾੜਾ ਮੈਂ ਚੰਗਾ ਹੈ, ਤੇ ਕੋਈ ਵਿੱਚੋਂ ਤੀਜਾ ਉੱਠ ਕੇ ਕਹਿੰਦਾ ਨਹੀਂ ਇਹ ਦੋਨੇ ਹੀ ਮਾੜੇ ਨੇ, ਮੈਂ ਚੰਗਾ ਹੈ। ਤੇ ਉਹਨਾਂ ਸਾਰਿਆਂ ਨੇ ਕਸਰ ਕੋਈ ਨਹੀਂ ਛੱਡੀ। ਜਦੋਂ ਪਿੱਛੇ ਤਿੰਨ ਕਾਨੂੰਨ ਆਏ ਸੀ, ਉਹਨਾਂ ਤੀਜਿਆਂ ਦੇ ਨੇ ਵੀ ਤੀਜਿਆਂ ਦੇ ਵੀ ਸੁਪਰੀਮੋ ਨੇ ਉਹਨਾਂ ਉਹਨਾਂ ਤਿੰਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਨੋਟੀਫਿਕੇਸ਼ਨ ਉਹਨੇ ਵੀ ਕਰਤਾ ਸੀ। ਸੋ ਇਸ ਕਰਕੇ ਸਾਨੂੰ ਇਹਨਾਂ ਦੇ ਉੱਤੇ।
ਰੱਖਣ ਦੀ ਲੋੜ ਨਹੀਂ, ਸਾਨੂੰ ਅੰਦੋਲਨਾਂ ਤੇ ਟੇਕ ਰੱਖਣ ਦੀ ਲੋੜ ਹੈ। ਔਰ ਆ ਸਾਰੇ ਲੋਕ ਅੰਦੋਲਨ ਤੇ ਟੇਕ ਰੱਖ ਕੇ ਲੜਾਈ ਲੜ ਰਹੇ ਨੇ। ਇਸ ਇਲਾਕੇ ਦੇ ਵਿੱਚ ਇੰਨੇ ਕੁ ਏਰੀਏ, ਕਿਉਂਕਿ ਮੋਰਚਾ ਚਾਰ ਕਿਲੋਮੀਟਰ ਲੰਮਾ ਹੈ, ਥਾਂ ਥਾਂ ਤੇ ਜਾ ਕੇ ਦੁੱਧ ਦੀ ਸੇਵਾ ਸਾਰੇ ਲੋਕਾਂ ਦੇ ਵਿੱਚ ਕੀਤੀ ਜਾਣੀ ਹੈ। ਸਟੇਜ ਦੀ ਜਿਹੜੀ ਸੇਵਾ ਸੀ, ਉਹ ਟਾਈਮ ਖਤਮ ਹੋਣ ਤੋਂ ਬਾਅਦ ਦੁੱਧ ਹੁਣ ਵਰਤਾਇਆ ਜਾਣਾ ਹੈ। ਆ ਸਾਰੇ ਵੀਰ ਜਿਹੜੇ ਇਹਨਾਂ ਟਰਾਲੀਆਂ ਵਾਲੇ ਨੇ, ਇੱਥੋਂ ਦੁੱਧ ਲੈ ਕੇ ਇਸ ਤੋਂ ਅੱਗੇ ਜਾ ਕੇ, ਥੋੜੀ ਦੂਰ ਜਾ ਕੇ ਉੱਥੇ ਫੇਰ ਦੁੱਧ ਸਾਰੇ ਸਾਡੇ ਵੀਰਾਂ ਨੂੰ ਜਾਣੀ ਹੈ। ਔਰ ਮੈਂ ਧੰਨਵਾਦੀ ਹਾਂ ਸਾਡੀ ਇਹ ਦਾ, ਜਿਨ੍ਹਾਂ ਨੇ ਅੱਜ ਸਾਰੇ ਰੁਝੇਵੇਂ ਛੱਡ ਕੇ, ਤਕੜੇ ਹੋ ਕੇ, ਹਿੰਮਤ ਮਾਰ ਕੇ ਇੱਥੇ ਦੁੱਧ ਦੀ ਆਪਣੀ ਡਿਊਟੀ ਨੂੰ ਨਿਭਾਇਆ। ਔਰ ਪਤਾ ਲੱਗਿਆ ਕਿ ਲਗਭਗ ਛੇ ਤੋਂ ਸੱਤ ਕੁਇੰਟਲ ਦੁੱਧ ਆਇਆ। ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ। ਜਿਸ ਤਰੀਕੇ ਨਾਲ ਮੋਰਚੇ ਦੇ ਵਿੱਚ ਸੰਗਤਾਂ ਦੀ ਆਮਦ ਵੱਧ ਰਹੀ ਹੈ, ਦੁੱਧ ਦੀ ਵੀ ਲੋੜ ਵੱਧ ਰਹੀ ਹੈ, ਉਸ ਲੋੜ ਨੂੰ ਆਪਾਂ ਸਾਰਿਆਂ ਨੇ ਧਿਆਨ 'ਚ ਰੱਖਣਾ ਹੈ। ਔਰ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਭਰਾਵੋ, ਵੋਟਾਂ ਵਾਟਾਂ ਨੇ ਕੁਝ ਨਹੀਂ ਦੇਣਾ, ਐ ਸੜਕਾਂ ਤੇ ਆ ਕੇ ਮੈਦਾਨ ਦੇ ਵਿੱਚ ਨਿੱਤਰ ਕੇ ਮਸਲਿਆਂ ਦਾ ਹੱਲ ਕਰਵਾਉਣਾ ਪੈਣਾ ਹੈ। ਆਓ ਮੈਦਾਨ ਦੇ ਵਿੱਚ ਤਕੜੇ ਹੋ ਕੇ ਹਰ ਇੱਕ ਪਿੰਡ ਤੋਂ ਨਿਕਲੋ ਬਾਹਰ, ਸੜਕਾਂ ਤੇ ਆਈਏ, ਆਪਣੇ ਆਪਣੇ ਪਿੰਡਾਂ ਚੋਂ ਟਰੈਕਟਰ ਟਰਾਲੀਆਂ ਕੱਢ ਕੇ ਇਸ ਮੋਰਚੇ ਨੂੰ ਹੋਰ ਤਕੜਾ ਕਰੋ ਤਾਂ ਕਿ ਆਪਾਂ ਜਿੱਤ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।